ਸਭ ਤੋਂ ਪਹਿਲਾਂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਪਰਿਵਾਰ ਨੇ ਮਸ਼ੀਨ ਲਿਆਂਦੀ ਆ, ਬੇਟੀ ਤੇਲ ਚੋ ਰਹੀ ਆ। ਦੇਖੋ ਪਰਿਵਾਰ ਨੂੰ ਕਿੰਨੀ ਖੁਸ਼ੀ ਆ। ਬੀਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੀਬੀ, ਜਿਹੜੀ ਮਸ਼ੀਨ ਆ ਤੁਸੀਂ ਕਿੰਨੇ ਟਾਈਮ ਬਾਅਦ ਲਿਆਂਦੀ ਹੈ?
ਹਾਂਜੀ, ਬਿਆਲੀਆਂ ਸਾਲਾਂ ਤੋਂ ਜੀ।
ਬਿਆਲੀ ਸਾਲ ਬਾਅਦ ਲਿਆਂਦੀ ਹੈ?
ਹਾਂਜੀ, ਬਿਆਲੀ ਸਾਲ ਬਾਅਦ।
ਬਿਆਲੀ ਸਾਲ ਫਿਰ ਹੱਥ ਨਾਲ ਧੋਤੇ ਜੀ?
ਹੱਥ ਨਾਲ ਹੀ ਧੋਤੇ ਜੀ।
ਹਾਂ ਬੇਟੇ, ਕਿੰਨੀ ਖੁਸ਼ੀ ਮਸ਼ੀਨ ਆਉਣ ਤੇ?
ਹਾਂਜੀ, ਬਹੁਤ ਖੁਸ਼ੀ ਹੈ ਜੀ।
ਹੈ?
ਹਾਂ, ਬਹੁਤ ਖੁਸ਼ੀ ਹੈ ਜੀ।
ਆ ਦੇਖੋ, ਅੱਜ ਹੈ ਤਾਂ ਇੱਕ ਛੋਟੀ ਮਸ਼ੀਨ ਮੈਂ ਕਹਿ ਸਕਦਾ, ਪਰ ਇਸ ਛੋਟੀ ਜੀ ਮਸ਼ੀਨ ਨੇ ਪਰਿਵਾਰ ਦੇ ਚਿਹਰੇ ਦੇ ਉੱਪਰ ਰੌਣਕ ਲਿਆਤੀ, ਸਾਰਾ ਪਰਿਵਾਰ ਖੁਸ਼ ਆ। ਕੀ ਕਹਿਣਾ ਚਾਹੁੰਦੇ ਬਾਈ ਜੀ?
ਨਹੀਂ ਨਹੀਂ, ਬਹੁਤ ਬਹੁਤ ਖੁਸ਼ੀ ਆ। ਆਪਾਂ ਤਾਂ ਇੱਕ ਸ- ਸੁਨੇਹਾ ਦੇਣਾ ਚਾਹੁੰਦੇ ਹਾਂ ਜੋ ਵੀ ਆਪਣਾ ਪਰਿਵਾਰ ਆ, ਜਿਵੇਂ ਕਿ ਮੇਰਾ ਪਰਿਵਾਰ ਆ, ਇਹ ਦੋਨੇ ਭੈਣਾਂ ਏ, ਇਹ ਦਰਾਣੀ ਜਠਾਣੀ ਵੀ ਕਹਿ ਸਕਦੇ ਆ, ਭੈਣਾਂ ਵੀ ਕਹਿ ਸਕਦੇ ਆ, ਵੀ ਭੈਣਾਂ ਨਾਲੋਂ ਵੱਧ ਪਿਆਰ ਆ। ਪਰਿਵਾਰ ਸਾਂਝਾ, ਜੁਆਇੰਟ ਪਰਿਵਾਰ ਆ, ਕੋਈ ਤੇਰ ਨਹੀਂ, ਕੋਈ ਮੇਰ ਨਹੀਂ, ਵੀ ਦੋ ਭਾਈ ਆ ਆਪਣਾ ਜਿ- ਜਿੱਦਾਂ ਖੁੱਲਾ ਕਰ। ਇੱਕ ਚੀਜ਼ ਆ ਗਈ, ਇਹ ਸਾਡੀ ਦੋਨਾਂ ਦੀ, ਇਹ ਨਾ ਮੇਰੀ ਆ ਨਾ ਉਹਦੀ ਆ, ਇਹ ਸਾਡੀ ਸਾਂਝੀ ਚੀਜ਼ ਆ।
ਸਾਂਝੀ ਚੀਜ਼ ਆ।
ਪੈਸਾ ਕੋਈ ਮੈਟਰ ਨਹੀਂ ਕਰਦਾਗਾ ਵੀ ਮੇਰੇ ਲਾਗੇ ਜਾਂ ਵੱਡੇ ਭਾਈ ਦੇ ਲਾਗੇ। ਆਪਾਂ ਕਹਿਣਾ ਚਾਹੁੰਦੇ ਆ ਵੀ ਰਲ ਮਿਲ ਕੇ ਰਹੋ ਆਪਦੇ ਪਰਿਵਾਰ 'ਚ, ਵੀ ਬਹੁਤ ਏਕੇ 'ਚ ਬਹੁਤ ਬਹੁਤ ਜੀ
ਯਾਨੀ ਏਕੇ 'ਚ ਇੱਕ 'ਚ ਬਰਕਤ ਆ।
ਹਾਂਜੀ ਹਾਂਜੀ।
ਬਹੁਤ, ਆਪਾਂ ਨੂੰ ਬਹੁਤ ਖੁਸ਼ੀ ਆ। ਨਾ ਤਾਂ ਹੁਣ ਦੇਖੋ ਆਪਾਂ ਕਹਿ ਦਈਏ ਕਿ ਇਹ ਚੀਜ਼ ਮੇਰੀ ਆ ਨਾ ਵੱਡੇ ਭਾਈ ਦੀ, ਇਹ ਸਾਂਝੀ ਆ, ਚਾਹੇ ਪੈਸੇ ਮੇਰੇ ਲੱਗੇ ਚਾਹੇ ਉਹਦੇ ਲੱਗੇ, ਇਹ ਕਿਸੇ ਨੂੰ ਵੀ ਨਹੀਂ ਪਤਾ ਪਰਿਵਾਰ 'ਚ।
ਯਾਨੀ ਜੁਆਇੰਟ ਪਰਿਵਾਰ ਆ।
ਹਾਂਜੀ ਹਾਂਜੀ।
ਹਾਂਜੀ ਹਾਂ।
ਇਹ ਸੀ ਪਿੰਡ ਰਾਜੇਆਣਾ ਤੋਂ ਵੀਰ ਜੀ ਕੁਲਦੀਪ ਸਿੰਘ ਪਰਿਵਾਰ ਦਾ, ਕੁਲਦੀਪ ਸਿੰਘ ਜੀ ਦਾ ਪਰਿਵਾਰ ਆ, ਜਿਨ੍ਹਾਂ ਨੇ ਮਸ਼ੀਨ ਲਿਆਂਦੀ ਆ। ਬਹੁਤ ਬਹੁਤ ਵਧਾਈਆਂ ਬਾਈ ਜੀ ਤੁਹਾਨੂੰ। ਦੋ ਹਜ਼ਾਰ ਛੱਬੀ ਦੇ ਵਿੱਚ
ਬਹੁਤ ਬਹੁਤ ਜੀ,
ਵਧਾਈਆਂ।
ਪ੍ਰਮਾਤਮਾ ਨੇ ਤੁਹਾਡੇ ਤੇ ਇਹ ਦਿਨ ਲਿਆਂਦਾ ਜੀ।
ਬਹੁਤ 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 ਜੀ ਵਧਾਈਆਂ।
ਹਾਂਜੀ।